ਸਿਕਲ ਜੀ ਸਾਰਿਆਂ ਨੂੰ ਇਹ ਬੜਾ ਇੱਕ ਜਿਹੜਾ ਗੰਭੀਰ ਜਿਹੜਾ ਮਸਲਾ ਹੈਗਾ ਜੀ ਇਹਦੇ ਵਿੱਚ ਆਪਰੇਸ਼ਨ ਥੀਟਰ ਦੀ ਜਿਹੜੀ ਵੀਡੀਓ ਸੀ ਉਹਦੇ ਵਿੱਚ ਜਿਹੜਾ ਹੈਗਾ ਤੇ ਡਾਕਟਰ ਨੇ ਜਿਹੜੀ ਮਤਲਬ ਆਪਰੇਸ਼ਨ ਥੀਟਰ ਦੀ ਵੀਡੀਓ ਪਾਈ ਹੈ ਅ ਕੱਲ ਗ੍ਰਿਡ ਫੇਲ्युअर ਹੋਇਆ ਸੀ ਜੀ ਜਿਹੜੀ ਪੀਐਸ ਪੀਸੀਐਲ ਆ ਉਹਨਾਂ ਦੀ ਜਿਹੜੀ ਲਾਈਨ ਆਉਂਦੀ ਹੈ ਪਿੱਛੋਂ ਉਹ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਪਹਿਲਾਂ ਜਦੋਂ 7 ਮਹੀਨੇ ਦੇ ਵਿੱਚ ਪ੍ਰੋਬਲਮ ਆਈ ਸੀ ਤੇ ਪਹਿਲਾਂ ਇੱਕ ਲਾਈਨ ਹੁੰਦੀ ਸੀ ਨਾ ਜਿਹੜੀ ਡੁੰਗਰ ਤੋਂ ਆਉਂਦੀ ਸੀ ਉਦੋਂ ਅਸੀਂ ਉਸਦੇ ਫੈਸਲੇ ਕੀਤਾ ਸੀਗਾ ਕਿ ਤਿੰਨ ਲਾਈਨਾਂ ਇੱਕ ਇਧਰੋਂ ਪਸਾਣੇ ਵੱਲੋਂ ਆਉਂਦੀਆਂ ਜੀ ਇੱਕ ਜਿਹੜੀ ਹੈਗੀ ਆ ਸਾਡੇ ਪੁਰਾਣੇ ਬੱਸ ਸਟੈਂਡ ਤੋਂ ਆਉਂਦੀ ਆ ਤਿੰਨ ਦੇਖਣਾ ਡਿਫਰੈਂਟ ਲਾਈਨਾਂ ਜਿਹੜੀਆਂ ਹੈਗੀਆਂ ਬਟ ਉਹਨਾਂ ਨੇ ਜਦੋਂ ਇੱਕ ਗ੍ਰੇਡ ਤੋਂ ਦੂਜੇ ਗ੍ਰੇਡ ਤੇ ਸ਼ਿਫਟ ਕਰਨਾ ਉਹਨਾਂ ਦਾ 10 ਮਿੰਟ ਦਾ ਤਕਰੀਬਨ ਪ੍ਰੋਸੀਜਰ ਹੁੰਦਾ ਉਹਨਾਂ ਦਾ 10 ਮਿੰਟ ਲੱਗਦੀ ਆ ਉਹਨਾਂ ਨੇ ਸ਼ਿਫਟ ਕਰਨਾ ਦੇਖਣ ਜਿਹੜਾ ਅਸੀਂ ਤੀਜਾ ਯੂਨਿਟ ਅਸੀਂ ਇਸ ਕਰਕੇ ਕੀਤਾ ਸੀ ਜਿਹੜਾ ਪਸਾਣੇ ਵੱਲੋਂ ਆਉਂਦਾ ਕਿ ਉਹ ਤੋਂ ਲੱਗਦਾ ਹੈਗਾ ਤੇ ਉਹਦੇ ਵਿੱਚ ਤਰਫ ਇੱਕ ਉਹਨਾਂ ਨੇ ਇੱਕ ਕੂਪਨ ਲਗਣੀ ਆ ਜੀ ਜਿਹੜੀ ਬਹੁਤ ਲੰਬੀ ਨਹੀਂ ਕਾ ਚੇਂਜ ਓਵਰ ਹੋ ਜੇਗਾ ਜਿਹੜਾ ਟਾਈਮ ਜਿਹੜਾ 10 ਮਿੰਟ ਤੋਂ ਘਟ ਕੇ 2 ਮਿੰਟ ਹੋ ਜਾਏਗਾ ਇਮੀਡੀਏਟਲੀ ਜਦੋਂ ਚੇਂਜ ਓਵਰ ਕਰਨੀ ਆਪਾਂ ਚੇਂਜ ਓਵਰ ਹੋ ਜੇਗਾ ਤਾਂ 2 ਮਿੰਟ ਹੋ ਜਾਏਗਾ ਇਸ ਤੋਂ ਸવાય ਅਸੀਂ ਜਿਹੜਾ ਬਾਕੀ ਇਹਦੀ ਅਵਲੈਬਿਲਿਟੀ ਸੀ ਮੇਅਰ ਸੀ ਕਿ ਜਿਹੜਾ ਜਨਰੇਟਰ ਹੈ ਉਸ ਵੇਲੇ ਜੋ ਦਿੱਕਤ ਆਈ ਸੀ ਕਿ ਇੱਕ ਤਾਂ ਡੀਜ਼ਲ ਪਾਇਆ ਹੋਣਾ ਚਾਹੀਦਾ ਸਾਰੇ ਜਨਰੇਟਰਾਂ ਦੇ ਵਿੱਚ ਔਰ ਉਹਨਾਂ ਦਾ ਸਪੇਅਰ ਵੀ ਉਹਨਾਂ ਕੋਲ ਪਿਆ-ਪਿਆ ਹੋਣਾ ਚਾਹੀਦਾ ਉਹ ਇਨਸ਼ੋਰ ਕਰ ਰਹੇ ਹਾਂ ਤੇ ਦੂਜਾ ਉਹਦੀਆਂ ਬੈਟਰੀਆਂ ਔਰ ਜਿਹੜੇ ਜਨਰੇਟਰ ਆ ਗਏ ਉਹਨਾਂ ਦੀ ਸਰਵਿਸ ਰੈਗੂਲਰਲੀ ਹੋਈ ਹੋਵੇ ਔਰ ਦੇ ਛੋਟੀਆਂ ਇਹ ਜਦ ਮੈਂ ਇਹ ਕਹਿਆ ਸੀਗਾ ਕਿ ਜਿਹੜੇ ਯੂਪੀਐਸ ਹੈ ਅਨ ਅਨਡਰਟਰਪਟਡ ਪਾਵਰ ਸਪਲਾਈ ਉਹਨੂੰ ਆਨਲਾਈਨ ਯੂਪੀਐਸ ਕਹਿੰਦੇ ਜਿਹਦੇ ਨਾਲ ਸਾਰੀ ਮੈਡੀਕਲ ਇਕੁਪਮੈਂਟ ਜਿਵੇਂ ਕੱਲ ਪੇਸ਼ੈਂਟ ਉਹਨੂੰ ਆਪਾਂ ਬਿਓਚ ਕੀਤਾ ਹੁੰਦਾ ਹੈ ਉਹਨੂੰ ਅਸੀਂ ਇੰਟੀਗ੍ਰੇਸ਼ਨ ਕਰਦੇ ਆਂ ਉਹਦੀ ਇੰਟੀਗ੍ਰੇਸ਼ਨ ਕੀਤੀ ਹੈ ਯੂਪੀਐਸ ਹੈ ਔਰ ਕੱਲ ਵੀ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕਮਰੇ ਦੇ ਵਿੱਚ ਵੀ ਲਾਈਟਸ ਸੀ ਮੈਂ ਪੇਸ਼ੈਂਟ ਨੂੰ ਮਿਲ ਕੇ ਆਇਆ ਪੇਸ਼ੈਂਟ ਦੇ ਨਾਲ ਗੱਲ ਕਰਕੇ ਆਇਆ ਪੇਸ਼ੈਂਟ ਵਾਰਡ ਦੇ ਵਿੱਚ ਬਿਲਕੁਲ ਨਾਰਮਲ ਹੈ ਉਹ ਪੇਸ਼ੈਂਟ ਬਹੁਤ ਖੁਸ਼ ਹੈ ਬਿਲਕੁਲ ਠੀਕ ਹੈਗਾ ਉਹਦੇ ਅਟੈਂਡੈਂਸ ਨਾਲ ਗੱਲ ਕੀਤੀ ਹੈ ਦੇ ਆਰ ਸ ਔਰ پیشنਟ ਜੀ ਰਿਕਵਰੀ ਬਿਲਕੁਲ ਠੀਕ ਹੈ ਔਰ ਜਿਹੜੇ ਆਪਰੇਟਿੰਗ ਡਾਕਟਰ ਸੀਗੇ ਉਹ ਵੀ ਉੱਥੇ ਸੀਗੇ ਉਹਨਾਂ ਨੇ ਮੈਨੂੰ ਦੱਸਿਆ ਹੈਗਾ ਕਿ ਜਿਹੜੀ ਐਮਰਜੈਂਸੀ ਇਕੁਪਮੈਂਟ ਹੈ ਸਾਰੇ ਕੰਮ ਕਰ ਰਹੀ ਸੀ ਯੂਪੀਐਸ ਜਿਹੜਾ ਸੀਗਾ ਉਹ ਕੰਮ ਕਰ ਰਿਹਾ ਸੀਗਾ ਔਰ ਉਹਦੇ ਕੋਈ ਮਤਲਬ ਇਸ ਤਰ੍ਹਾਂ ਦਾ ਰਿਸਕ ਨਹੀਂ ਸੀ ਜਿਹੜੀ ਹੈਵੀ ਹੁੰਦੀ ਆ ਜਿਸ ਤਰ੍ਹਾਂ ਆਪਾਂ ਕੋਟਰੀ ਕਰਦੇ ਆ ਉਹ ਨਹੀਂ ਆਉਣੀ ਦੇਖਿਆ ਵੀ ਹੋਣਾ ਕਿ ਜਦੋਂ ਡਾਕਟਰ ਵੀ ਲਗਾ ਰਿਹਾ ਉਹਦੇ ਤੇ ਜਿਹੜੀਆਂ ਆਰਟਰੀਸ ਕਰਦੇ ਅਸੀਂ ਜਿਹੜੇ ਬਲੀਡਰਸ ਆ ਜੇ ਉਹ ਉਹ ਨਹੀਂ ਚੱਲਦੀ ਕੋਟਰੀ ਤਾਂ ਉਹਦੇ ਨਾਲ ਇਹਨੂੰ ਕਰਕੇ ਆਪਾਂ ਜਾਂ ਕਈ ਵਾਰੀ ਸਾਨੂੰ ਉਹ ਨੌਬਤ ਨਹੀਂ ਆਈ ਹੈ ਤੇ ਅਸੀਂ ਜਿਹੜੀ ਮਕੈਨੀਕ ਉਹ ਸਾਰਾ ਸਿਸਟਮ ਜਿਹੜਾ ਸੀਗਾ ਸਾਰੇ ਸਿਸਟਮ ਕੰਮ ਕਰ ਰਹੇ ਸੀਗੇ ਪੇਸ਼ੈਂਟ ਦਾ ਜਿਹੜੇ ਡਾਕਟਰ ਸੀਗੇ ਜਿਹੜੇ ਮੇਨ ਉਹਦੇ ਔਕਸਰਜਨਾ ਡਾਕਟਰ ਅਨੁਭਾ ਉਹਨਾਂ ਦੀ ਸਾਰੀ ਟੀਮ ਆ ਉਹਨਾਂ ਨੇ ਆਪਣਾ ਦੇ ਕੈਰੀਡ ਆਨ ਦੇ ਦੇ ਸਰਜੀ ਐਂਡ ਸਾਰੇ ਜਿਹੜੇ ਐਮਰਜੈਂਸੀ ਪ੍ਰੋਸੀਜਰ ਸਾਰੇ ਉਹਨਾਂ ਨੇ ਜਿਹੜਾ ਸਿਸਟਮ ਕੰਮ ਕਰ ਰਹੇ ਸੀ ਬਿਲਕੁਲ ਆਪਰੇਸ਼ਨ ਠੀਕ ਹੋਇਆ ਔਰ ਪੇਸ਼ੈਂਟ ਠੀਕ ਹੋ ਗਿਆ ਜਿਹੜੀ ਸਭ ਤੋਂ ਵੱਧ ਹੀ ਅੱਛੀ ਗੱਲ ਹੈ ਦੇਖੋ ਦੇਖੋ ਸਾਡੀ ਗੱਲ ਦਾ ਜਵਾਬ ਪਹਿਲਾਂ ਦੇ ਦਿੰਦਾ ਦੇਖੋ ਜਦੋਂ ਆਪਰੇਸ਼ਨ ਥੀਟਰ ਦੇ ਵਿੱਚ ਹੁੰਦਾ ਐਜ਼ ਅ ਡਾਕਟਰ ਮੈਂ ਇੱਥੇ ਆਸਟਾ ਸਟੈਂਪ ਕੀਤਾ ਇੱਥੇ ਹੀ ਮੈਂ ਰਿਟਾਇਰਮੈਂਟ ਲਈ ਆ ਜਦੋਂ ਡਾਕਟਰ ਕੰਮ ਕਰਦੇ ਹੁੰਦੇ ਸਾਡਾ ਪਹਿਲਾ ਕਨਸਰਨ ਕੀ ਹੁੰਦਾ ਪੇਸ਼ੈਂਟ ਦਾ ਹੁੰਦਾ ਜਦੋਂ ਕੋਈ ਸਾਡੇ ਔਖੇ ਹਾਲਾਤ ਹੁੰਦੇ ਆ ਤੇ ਅਸੀਂ ਪੇਸ਼ੈਂਟ ਦੀ ਦੇਖਦੇ ਆ ਕਿ ਪੇਸ਼ੈਂਟ ਦੀ ਆਪਾਂ ਜੇ ਬਲੀਡਿੰਗ ਰੁਕਣੀ ਹੈ ਡਾਕਟਰ ਕਹਿੰਦੇ ਬੂ ਟੂ ਦੈਟ ਜੇ ਤੁਸੀਂ ਜਿਹੜੀ ਡਾਕਟਰਾਂ ਨੇ ਕੀਤੀ ਬਾਕੀ ਦੀ ਟੀਮ ਨੇ ਕੀਤੀ ਉਹਦੇ ਚ ਮжоਰਟੀ ਬੰਦੇ ਨੇ ਕੀਤੀ ਆਪਰੇਸ਼ਨ ਜਿਹੜਾ ਹੈਗਾ ਉਹ ਕੰਟੀਨਿਊ ਹੋਵੇ ਮੈਂ ਆਈ ਸਰਜਨ ਆ ਸਾਡਾ ਕਈ ਮਾਈਕਰੋਸਕੋਪ ਦੇ ਵਿੱਚ

ਆਪ ਉਹ ਰਿਆਤਾ ਕਰੇ ਜੀ ਤੇ ਜੇ ਨਾ ਮਾਤਾ ਕਾੜਿਆ ਜੀ ਡਾਕਟਰ ਘਬਰਾ ਗਏ ਸੀ ਡਾਕਟਰ ਨੇ ਪੁਰਾਣਾ ਨਹੀਂ ਡਾਕਟਰਾਂ ਨੇ ਕੋਸ਼ਿਸ਼ ਚਲਨੀਆ ਡਾਕਟਰਾਂ ਨੇ ਕੀ ਕਰਨਾ ਕਿ ਜਿਵੇਂ ਉਹ ਬੰਦੇ ਨੂੰ ਕਹਿ ਰਿਹਾ ਵੀਡੀਓ ਬਣਾ ਡਾਕਟਰ ਦਾ ਕੀ ਕੰਮ ਹੈ ਡਾਕਟਰ ਕਹਿ ਰਗਾ ਕਿ ਬੇਟਾ ਦੇਖੋ ਕੀ ਗੱਲ ਹੈ ਜਨਰੇਟਰ ਕਿਉਂ ਨਹੀਂ ਚੱਲਦਾ ਕੀ ਗੱਲ ਹੈ ਬੇਰੇਸ ਦਾ ਰੀਜ਼ਨ ਬਾਲੋ ਯੂਪੀ ਅਸਟੇਪ ਕਿੰਨਾ ਬੈਕਅਪ ਹੈ ਅੱਜ ਕੱਲ ਸਾਰਾ ਜਿਹੜਾ ਮੋਨਿਟਰ ਹੈ ਬਾਲ ਇਹ ਵੀਲ ਥਿੰਕ ਆਫ ਅਸੀਂ ਤਾਂ ਦੂਜੇ ਮਾਲ ਯੂਪੀ ਅਸਟਾ ਕੇ ਇਨੀ ਜੇ ਤੱਕ ਆ ਜਾ ਕੇ ਦੂਜੇ ਡਾਕਟਰ ਦਾ ਯੂਪੀ ਅਸਟਾ ਦੂਜਾ ਕਰ ਦਿੰਦੇ ਆ ਉੱਥੇ ਆਰ ਬੈਡ ਡੂਇੰਗ ਇਟ ਮਤਲਬ ਡਾਕਟਰਸ ਨੇ ਪੈਨਿਕ ਨਹੀਂ ਕਰਨਾ ਡਾਕਟਰਾਂ ਨੇ ਚਿਲਚੜਾ ਨਹੀਂ ਹੋਣਾ ਉਹਨਾਂ ਦੇ ਵਿੱਚ ਅਨਲਿਮਿਟਿਡ ਪੇਸ਼ੈਂਸ ਹੋਣੀ ਚਾਹੀਦੀ ਆ ਦੀਜ਼ ਆ ਬੇਸਿਕ ਕੁਆਲਟੀਜ਼ ਆਫ ਅ ਡਾਕਟਰ ਜਿਹਦੇ ਵਿੱਚ ਕੁਆਲਟੀ ਨਹੀਂ ਉਹ ਬੈਟਰ ਆਪੇ ਹੋਰ ਕੰਮ ਕਰਦੇ ਆ ਅੱਜ ਕੱਲ ਦੀ ਜਦੋਂ ਦੀ ਹਾਂਜੀ ਇਹਨੇ ਸਮਝੀ ਪਾਵਰ ਦੀ ਦੇਖੋ ਜਿਹੜੀ ਜਿਹੜੀ ਜਿਹੜਾ ਗ੍ਰੇਡ ਫੇਲ ਹੋ ਰਿਹਾ ਉਹ ਇੱਕ ਲਾਸਟ ਲਾ ਉਹ ਉਨ ਸਾਰੀ ਡੀਟੇਲ ਵਰਕ ਕੀਤੀ ਆ ਉਹ 30 ਮਿੰਟ 10 12 ਮਿੰਟ ਉਹ ਲਾਸਟ ਕੀਤਾ ਉਹ ਲੇਕਿਨ ਜਿਹੜਾ ਜਿਹੜਾ ਸਟਾਰਟ ਕਰਨ ਦਾ ਟਾਈਮ ਹੈ ਅਕੋਰਡਿੰਗ ਟੂ ਥੈਮ ਉਹ 6 6 ਮਿੰਟ ਘਰੇ ਆਏ ਹੈ ਬਟ ਉਹ ਥੋੜਾ ਜ਼ਿਆਦਾ ਘਰੇ ਜਿਵੇਂ 6 ਮਿੰਟ ਦੇ ਜਿਹੜਾ ਜਨਰੇਟਰ ਚਲਾਉਣ ਨੂੰ ਉਹਨਾਂ ਨੂੰ ਟਾਈਮ ਲੱਗਿਆ ਉਹਨੂੰ 2 ਮਿੰਟ ਕੀਤਾ ਉਹਨੂੰ 2 ਮਿੰਟ ਕੀਤਾ ਜਾ ਸਕਦਾ ਮੇਰੇ ਜਿਹੜੀ ਆਪਰੇਟਿੰਗ ਸਟਰਕਚਰ ਨੇ ਉਹਦੇ ਨਾਲ ਗੱਲ ਹੋਈ ਹੈ ਜੀ ਜਿਹੜਾ ਆਪਰੇਟਿੰਗ ਸਟਰਕਚਰ ਹੁੰਦਾ ਜੀ ਉਹ ਸ਼ੀ ਇਜ਼ ਮਾਈ ਕਮਾਂਡਰ ਇਨ ਜੀ ਐਵਰੀਬਾਡੀ ਹੈਸ ਟੂ ਫਾਲੋ ਹਰ ਕਮਾਂਡ ਮਨਨ ਐਵਰੀਬਾਡੀ ਹੈਸ ਟੂ ਸਪੋਰਟ ਹਰ ਮੈਂ ਤੁਹਾਨੂੰ ਇੱਕ ਡਾਕਟਰ ਹੋਣ ਦੇ ਨਾਤੇ ਕਹਿ ਰਿਹਾ ਜੇ ਜਦੋਂ ਜਿਹੜਾ ਸੀ ਆਪਰੇਸ਼ਨ ਕਰ ਰਹੇ ਆ ਉਹਦੇ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ ਜੇ ਸਾਨੂੰ 10 15 20 ਮਿੰਟ ਦਾ ਜੀ ਕਈ ਵਾਰੀ ਸਾਡਾ ਕੀ ਹੁੰਦਾ ਕਿ ਜਦੋਂ ਕੋਈ ਡਾਕਟਰ ਹੁੰਦਾ ਸਾਡੇ ਹੁੰਦਾ ਜੀ ਅਸੀਂ ਆਪਸ ਵਿੱਚ ਕਰਦੇ ਆ ਕੋਈ ਡਾਕਟਰ ਫਸ ਗਿਆ ਜੀ ਤੇ ਬੰਦਾ ਉਹਨੇ ਦੂਜੇ ਡਾਕਟਰ ਨੂੰ ਬੁਲਾਣਾ ਉਹਨੂੰ ਕਈ ਵਾਰੀ 15 ਮਿੰਟ ਲੱਗ ਜਾਂਦੇ ਉਹਨੀ ਦੌਰਾਨ ਅਸੀਂ ਆਪਰੇਸ਼ਨ ਨੂੰ ਕਾਰਜ ਕਰਦੇ ਆ ਆਪਣਾ ਰੱਖਦੇ ਆ ਯੂ हैव टू ਸਟੇ ਕਾਮ ਕੋਈ ਕੋਈ ਦੰਦੀ ਆ ਜੀ ਤਾਂ ਦੂਜਾ ਡਾਕਟਰ ਆਏਗਾ ਸਮਾਰਟ ਰੂਮ ਲਾ ਦੇ ਦੋ ਜਣੇ ਸਵਾਹ ਕਰਦੇ ਆ ਫਿਰ ਅਸੀਂ ਅੱਗੇ ਪ੍ਰੋਸੀਡ ਕਰਦੇ ਆ 10 ਵੀ ਕਰ ਲੈਂਦੇ ਆ ਕੋਈ ਇਹ ਕੋਈ ਗੱਲ ਨਹੀਂ ਹੈ ਪੈਨਿਕ ਨਹੀਂ ਕਰਨਾ ਡ ਦਾ ਦਈਆਂ ਗਲਤੀਆਂ ਜਿਹੜੀਆਂ ਗਲਤੀਆਂ ਨੇ ਉਹ ਇਹਦੇ ਬਿਲਕੁਲ ਆਪੋਜ਼ਿਟ ਅਸੀਂ ਸਮੇਂ-ਸਮੇਂ ਤੋਂ ਨਹੀਂ ਰੈਗੂਲਰਲੀ ਰਿਵਿਊ ਕਰਦੇ ਆ ਰੈਗੂਲਰਲੀ ਚੈੱਕ ਕਰਦੇ ਆ ਬਹੁਤ ਸਾਰੀਆਂ ਚੀਜ਼ਾਂ ਹਰ ਇੱਕ ਚੀਜ਼ ਅਸੀਂ ਮੀਡੀਅਮ ਥੋੜੀ ਨਾਲ ਰਿਪੋਰਟ ਕਰਾਉਣੀ ਕੋਈ ਅੱਜ ਚੈੱਕ ਕੀਤਾ ਜਾ ਮੈਂ ਅੱਗੇ ਕੋਈ ਨਹੀਂ ਕੰਮ ਨਹੀਂ ਕਰਦਾ ਇਹ ਕੈਮਰੇਟ ਕੇ ਕੋਈ ਬੋਲਦਾ ਨਹੀਂ ਪਰ ਤੁਹਾਨੂੰ ਜੋ ਪਤਾ ਚੱਲ ਰਿਹਾ ਕਿ ਹੌਸਪੀਟਲ ਦੇ ਵਿੱਚ ਜਿਹੜੇ ਕੈਮਰੇ ਬੱਗੇ ਨੇ ਉਹਨਾਂ ਦੇ ਵਿੱਚ ਕੁਝ ਸਟੇਲ ਵੀ ਨਹੀਂ ਹੁੰਦਾ ਸਰ ਇਸ ਦੀ ਚੈਕਿੰਗ ਜਾਂਦੇ ਨਹੀਂ ਕਿਉਂਕਿ ਲੋਕ ਸਰਕਾਰ ਇੰਨਾ ਪੈਸਾ ਲਾ ਰਹੀ ਹੈ ਕੱਲ ਦੀ ਵੀਡੀਓ ਵਾਇਰਲ ਕੋਈ ਆਪਣਾ ਵੀ ਵੀਡੀਓ ਬਣਾਇਆ ਲੈਪਟਪੀ ਲੈਪਟਪੀ ਕੰਪਿਊਟਰ ਲੈਪਟਪੀ ਕੰਪਿਊਟਰ ਲੈਪਟਪੀ ਕੰਪਿਊਟਰ ਬਣਾਈ ਰੱਖਦੇ ਆ ਉਹਨੂੰ ਜਿਹੜਾ ਲੋਕਾਂ ਦੇ ਤੱਕ ਜਿਹੜੀ ਹੈਗੀ ਨਾ ਜਿਹੜਾ ਇਹ ਮੈਸੇਜ ਜਾਣਾ ਜ਼ਰੂਰੀ ਹੈ ਕਿ ਕੱਲ ਵੀ ਜਿਹੜਾ ਪੇਸ਼ੈਂਟਸ ਹੈ ਉਹਨੂੰ ਪੇਸ਼ੈਂਟ ਦਾ ਕੋਈ ਉਹਦੀ ਜਿਹੜੀ ਆਪਰੇਸ਼ਨ ਦੇ ਵਿੱਚ ਕੋ ਰਿਕਵਰੀ ਨਹੀਂ ਆਉਂਦੀ ਅੱਜ ਐਪੀਸੋਡ ਦੋਸਟ ਡਾਕਟਰ ਜਿਹੜਾ ਨੇ ਉਹਦਾ ਆਪਰੇਸ਼ਨ ਬਹੁਤ ਹੀ ਆ ਨਾਰਮਲ ਕੀਤਾ ਸਾਰਾ ਕੁਝ ਕੀਤਾ ਕੋਈ ਦਿੱਕਤ ਨਹੀਂ ਆਣ ਦਿੱਤੀ ਲੇਕਿਨ ਜਿਹੜੀ ਤੁਸੀਂ ਗੱਲ ਕਹਿੰਦੇ ਆ ਵੀ ਜਿਹੜਾ ਅਸੀਂ ਰੈਗੂਲਰ ਦੀ ਜਿਹੜਾ ਹੈਗਾ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਆ ਤੇਲ ਬੁਲਾਣੀ ਇਹ ਬਹੁਤ ਸਾਫ 6 ਮਹੀਨੇ ਦੀ ਕਰਨਾ ਹੈ ਉਸ ਤੋਂ ਬਾਅਦ ਇਹ ਨਹੀਂ ਹੋਣਾ ਵੀ ਉਹਦੇ ਚ ਤੇਲ ਨਾ ਹੋਵੇ ਜਦੋਂ ਕੋਈ ਪ੍ਰੋਬਲਮ ਆ ਜਾਵੇ ਹੁਣ ਵੀ ਮੈਂ ਤੁਸੀਂ ਦੇਖੋਗੇ ਜਿਹੜਾ ਇਹਦੀ ਰਿਸਪੋਨਸੀਬਿਲਟੀ ਕਿਸ ਦੀ ਕੀਤੀ ਗਈ ਹੈ ਮੇਰਾ ਬੜਾ ਕਲੀਅਰ ਹੈ ਜੀ ਅੱਧੇ ਘੰਟੇ ਦੀ ਬੈਕਅਪ ਆਪਰੇਸ਼ਨ تھیਟਰ ਦੇ ਵੀ ਸਾਰੀ ਗੁਪਮੈਂਟ ਦੀ ਹੋਣੀ ਚਾਹੀਦੀ ਹੈ ਜਨਰੇਟਰ ਜਿਹੜਾ ਹੈਗਾ ਉਹ 1.5 2 ਮਿੰਟ ਦੇ ਵਿੱਚ ਚੱਲਣਾ ਚਾਹੀਦਾ ਔਰ ਜਿਹੜਾ ਪੀਐਸਪੀਸੀ ਵਾਲੀਆਂ ਤਿੰਨ ਲਾਈਨਾਂ ਦਾ ਫਾਇਦਾ ਤਾਂ ਆਈਆਂ ਕਿ ਉਹ 10-15 ਮਿੰਟ ਦੇ ਵਿੱਚ ਹਾਲਾਂਕਿ ਸਾਡੇ ਕੋਲ ਅੱਧੇ ਘੰਟੇ ਦੀ ਯੂਪੀਐਸ ਦੀ ਬੈਕਅਪ ਹੈ 6-7 ਘੰਟੇ ਦੀ ਜਨਰੇਟਰ ਦੀ ਬੈਕਅਪ ਹੈ ਉਹ ਜਨਰੇਟਰ ਤਾਂ ਲਗਾਤਾਰ ਵੀ ਚੱਲ ਸਕਦਾ ਲੇਕਿਨ ਉਹ ਜਿਹੜੀ ਅਮੀ ਜੀ ਸਾਤਰ ਨੇ ਹਫਤਾਵਾਂ ਦੀ ਮਿਲਾਈ ਚਲਦਾ ਹੈਰੀ ਕੀਤੀ ਹੈ ਉਹਦੇ ਉੱਪਰ ਕੋਈ ਕਾਰਵਾਈ ਵੀ ਹੋ ਸਕਦੀ ਹੈ ਉਹ ਕਿਹੜੇ ਬੁੱਧੀ ਨਿਕਲ ਕਰਦਾ ਤਾਂ ਉਸ ਉੱਪਰ ਰੋਕ ਰਵਨੀਤ ਬਿੱਟੂ ਦੀ ਪਾਰਟੀ ਕਹੜੀ ਸੀ ਪਹਿਲਾਂ ਕਾਂਗਰਸ ਸੀ ਉਹ ਉਸ ਤੋਂ ਪਹਿਲਾਂ ਬੀਜਪੀ ਸੀ ਬੀਜਪੀ ਕਾਲੇਦਾਰ ਦਾ ਫਾਈਵ ਵਾਲ ਸੀ 20 ਸਾਲ ਇਹਨਾਂ ਦਾ ਰਾਜ ਸੀਗਾ ਜੀ 20 ਸਾਲ ਇਹਨਾਂ ਦਾ ਰਾਜ ਸੀਗਾ ਕੀ ਹਾਲ ਸੀ ਵਿੰਦਰਾ ਹਸਪਤਾਲ ਦਾ ਤੁਸੀਂ ਮੀਡੀਆ ਵਾਲੇ ਸੀਗਾ ਮੈਂ ਮੈਂ ਤੁਹਾਨੂੰ ਆਪਣਾ ਮੈਂ ਪੂਜ ਇਮਾਨਦਾਰੀ ਨਾਲ ਕਹ ਰਿਹਾ ਸੀ ਤੁਸੀਂ ਜ਼ਰੂਰ ਵੀ ਜਦੋਂ ਸਾਡੀ ਸਰਕਾਰ ਆਈ ਅੱਥਰੋਂ ਬਿਹਤਰ ਹੋਇਆ ਕਿ ਬਦਤਰ ਆ ਤੁਸੀਂ ਮੈਨੂੰ ਕਹਦੇ ਹੋ ਕਿ ਰੋਟਾ ਪਹਿਲਾਂ ਇਹਨਾਂ ਨੂੰ ਬਦਤਰ ਹੋਇਆ ਆ ਆਪਾਂ ਮੈਂ ਕਹਿੰਦਾ ਜੀ ਛੱਡ ਦੇਣਾ ਕੰਮ ਇਹ ਵੀ ਪਹਿਲੀ ਵਾਰ ਵੀ ਸਾਹਮਣੇ ਆਈ ਆ ਯਾਰ ਵੀਡੀਓ ਪਹਿਲੀ ਵਾਰ ਹੀ ਸਾਹਮਣੇ ਆਈ ਆ ਜਿਹੜੇ ਬੰਦਿਆਂ ਨੇ ਧੱਕਾ ਨਹੀਂ ਤੋੜਿਆ ਜਿਨ੍ਹਾਂ ਨੇ ਹਸਪਤਾਲ ਉਹਨਾਂ ਦੇ ਵਿੱਚ ਪਾਵਰ ਬੈਕਅਪ ਅਸੀਂ ਆਪਰੇਸ਼ਨ ਸੈਕਟਰ ਦੇ ਵਿੱਚ ਦੇਤੀ ਹੈ ਜਿਹਨੂੰ ਮੈਂ ਯੂਪੀਐਸ ਕਹਿਆ ਜਾਂ ਅਨਡਰਟ੍ਰੈਕਟਡ ਪਾਵਰ ਸਪਲਾਈ ਵਾਸਤੇ ਆਨਲਾਈਨ ਯੂਪੀਐਸ ਔਰ ਹਰ ਇੱਕ ਜਿਹੜਾ ਆਪਰੇਸ਼ਨ ਸੈਕਟਰ ਹੈ ਉਸ ਦੇ ਨਾਲ ਅਸੀਂ ਇੱਕ ਜਨਰੇਟਰ ਦਿੱਤਾ ਹੈ ਬਾਕੀ ਜਿਹੜਾ ਇਹ ਸਾਡਾ ਪੀਰਡ ਵਿਧੂ ਦੀ ਇਲੈਕਟ੍ਰੀਕਲ ਹੈ ਇਹ ਉਹਨਾਂ ਦਾ ਹੈਗਾ ਜਦੋਂ ਪਹਿਲਾਂ ਹੋਇਆ ਸੀ ਉਦੋਂ ਕਹਿੰਦੇ ਸੀ ਡੀਜ਼ਲ ਖਤਮ ਹੋ ਗਿਆ ਜਾਂ ਕੋਈ ਬੈਟਰੀ ਦੀ ਪ੍ਰੋਬਲਮ ਹੈ ਸਾਡੇ ਕੋਲੋਂ ਫਾਸਟ ਦੀ ਕੋਈ ਪ੍ਰੋਬਲਮ ਨਹੀਂ ਹੈ ਮੈਂ ਸਾਡੇ ਮਾਰਜੋ ਮੁੱਖ ਮੰਤਰੀ ਸਾਹਿਬ ਨੇ ਚਾਹ ਕੇ ਡੋਸਰਪ ਮੈਂ ਕਿਤੇ ਵੀ ਕੱਟ ਪਾ ਦਾਂਗਾ ਬਟ ਮੈਂ ਸੇਰ ਤੇ ਕੋਈ ਕੱਟ ਨਹੀਂ ਔਰ ਉਹਨਾਂ ਨੇ ਸਾਨੂੰ ਫਾਂਟ ਦੀ ਸਾਡੇ ਕੋਲ ਇਹਨਾਂ ਕੋਲੇ ਕੋਈ ਕਮੀ ਨਹੀਂ ਹੈ ਮੇਰੇ ਨਾਲ ਬੈਠਿਆ ਮੇਰੇ ਸਾਡੇ ਸੈਕਟਰ ਸਾਹਿਬ ਬੈਠੇ ਆ ਡੀਆਰਐਮ ਸਾਹਿਬ ਮੈਡੀਕਲ ਸੁਪਰਡੈਂਟ ਸਾਹਿਬ ਸਾਰੇ ਜਣੇ ਇੱਥੇ ਆ ਗਏ ਆ ਇਹਨਾਂ ਨੂੰ ਫਾਂਟ ਦੀ ਕੋਈ ਕਮੀ ਨਹੀਂ ਹੈ ਜੀ ਇਹਨਾਂ ਨੂੰ ਕਿਹਾ ਵੀ ਜਿਹੜੀ ਵੀ ਸਾਡੇ ਕੋਲੇ ਪੇਸ਼ੈਂਟ ਦੀ ਜਿਹੜੀ ਸੁਰੱਖਤ ਹੈ ਔਰ ਜਿੰਦਰਾ ਹਸਪਤਾਲ ਦੇ ਵਿੱਚ ਕਿਸੇ ਵੀ ਹਾਸਪੀਟ ਕਾਰਪੋਰੇਟ ਹਸਪਤਲ ਤੋਂ ਘੱਟ ਹੋਣੀ ਚਾਹੀਦੀ ਇਹਨਾਂ ਨੂੰ ਜਿਹੜੀ ਵੀ ਕੋਈ ਕਮੀ ਪੀਸੀ ਇੱਥੇ ਮੋਡੂਲਰ ਪੇਸ਼ੈਂਟ ਬੈਡਰ ਤੋਂ ਲੈ ਕੇ ਜੀ ਨਵੀਂ ਜਿਹੜੀ ਅਸੀਂ ਐਮਰਜੈਂਸੀ ਬ੍ਰੇਡ ਕੀਤੀ ਆ ਐਮਰਜੈਂਸੀ ਬੈਡ ਹੈ 100 ਬਜਟ ਸੁਪਰ ਸਪੈਸ਼ਲਿਟੀ ਵਿੰਗ ਦੇ ਵਿੱਚ ਕਾਰਡੀਓ ਫਲੈਪ ਚੱਲਦੀ ਪਈ ਹੈ ਜੀ ਜਿਹੜੀ ਨੈਰੋਲੋਜੀਕਲ ਸਰਜਰੀ ਦੀ ਜਿਹੜੀ ਲੈਬ ਚੱਲਦੀ ਪਈ ਹੈ ਹੋਰ ਬਹੁਤ ਸਾਰੀਆਂ ਸੁਪਰ ਸਪੈਸ਼ਲਿਟੀ ਅਸੀਂ ਐਡ ਕਰ ਰਹੇ ਹਾਂ ਪੰਜਾਬ ਸੋਕਰ ਕਮਿਟਿਡ ਹੈ ਜੀ ਅਸੀਂ ਮੈਂ ਸਾਰਿਆਂ ਦਾ ਵੀ ਪੀਐਸ ਪੀਸੀਐਲ ਦਾ ਪੂਰਾ ਆਡਿਟ ਕਰ ਰਹੇ ਹਾਂ ਜੀ ਅਸੀਂ ਪੂਰੀ ਇਨਕੁਆਰੀ ਕਰ ਰਹੇ ਹਾਂ ਕਿ ਉਹਨਾਂ ਦੇ ਲੈਵਲ ਤੇ ਕੀ ਇਮਪਰੂਵਮੈਂਟਸ ਹੋ ਸਕਦੇ ਆ ਕੋਈ ਫੇਲਰਤਾ ਨਹੀਂ ਹੈ ਜਿਹੜਾ ਪੀਡਬੀਓਡੀ ਇਲੈਕਟ੍ਰੀਕਲ ਹੈ ਉਹਨਾਂ ਦੇ ਲੈਵਲ ਤੇ ਪੂਰੀ ਇਨਕੁਆਰੀ ਆਰਡਰ ਕਰਤੀ ਹੋਈ ਹੈ ਜੀ ਇਨਕੁਆਰੀ ਉਹਨਾਂ ਦੀ ਚੱਲਦੀ ਪਈ ਹੈ ਜੇ ਜਿਹੜੇ ਬੰਦੇ ਤੇ ਲੈਵਲ ਤੇ ਉੱਤੇ ਲੈਪ ਹੋਇਆ ਜੇ ਜਨਰੇਟਰ ਦਾ ਜਿਹੜਾ ਜਿਹੜਾ ਪੀਰੀਅਡ ਹੈ ਉਹ ਦੇਖ ਲ ਇੱਕ ਤੇ ਦੋ ਮਿੰਟ ਤੋਂ ਵੱਧ ਨਹੀਂ ਹੋਣਾ ਚਾਹੀਦਾ ਜੇ ਪਿੱਛੋਂ ਜਿਹੜੀ ਮੇਨ ਜਿਹੜੀ ਪੀਐਸਪੀਸੀਐਲ ਦੀ ਸਪਲਾਈ ਫੇਰ ਹੋ ਗਿਆ ਜੇ ਕਰੈਕਟਰ ਹੋ ਗਿਆ ਤਾਂ ਜਨਰੇਟਰ ਚਲਾ ਦਿਓ ਬਟ ਇਨ ਐਨੀ ਕੇਸ ਸਾਡੇ ਕੋਲੇ ਅੱਧੇ ਘੰਟੇ ਦੀ ਹਰ ਇੱਕ ਪ੍ਰੋਸੈਸਰ ਦੇ ਵਿੱਚ ਐਮਰਜੈਂਸੀ ਟ੍ਰਿਪ ਹੋਣ ਵਾਸਤੇ ਸਾਡੇ ਕੋਲੇ ਸਾਰੀ ਜਿਹੜੀ ਹੈ ਗਿਆ ਉਹ ਜਿਹੜੀ ਆਨਲਾਈਨ ਯੂਪੀ ਹੱਥੇ ਤੋਂ ਸਾਡੇ ਕੋਲੇ ਬੈਕਅਪ ਹੈ ਔਰ ਜਨਰੇਟਰ ਦੇ ਨਾਲ ਉਹਦਾ ਤਾਂ 6-8 ਘੰਟੇ ਦਾ ਹੁੰਦਾ ਹੀ ਉਸ ਤੋਂ ਬਾਅਦ ਡੀਜ਼ਲ ਪਈ ਜਾਏਗਾ ਉਹਦੇ ਤੋਂ ਲਗਾਤਾਰ ਚੱਲਦੇ ਸਾਡਾ ਸਰਜਰੀ ਵੀ ਓਵਰ ਹੋ ਜਾਨੀਗਾ ਫਿਰ ਦੈਨ ਵੀ ਕੈਨ ਆਲਵੇਸ ਬਲੈਕ ਸੋ ਇਹ ਬਿਲਕੁਲ ਸਾਰੀਆਂ ਜਿਹੜੀਆਂ ਮੇਜਰਸ ਆ ਲਈਆਂ ਜਾ ਰਹੀਆਂ ਆਈ ਵਾਂਟ ਟੂ ਸ਼ੋਰ ਜਿੰਨੇ ਵੀ ਸਾਡੇ ਪੇਸ਼ੈਂਟ ਸਾਹਿਬ ਦੇ ਕੋਈ ਕਿਸੇ ਕਿਸਮ ਦੀ ਕੋਈ ਵੀ ਕੋਈ ਕਤਾਹੀ ਜਿਹੜੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕਿਸੇ ਵੀ ਲੈਵਲ ਦੇ ਉੱਤੇ ਔਰ ਦੇਖੋ ਜਿਹੜੇ ਡਾਕਟਰ ਹੁੰਦੇ ਆ ਨਾ ਜੀ ਡਾਕਟਰ ਦੇ ਵਿੱਚ ਸਭ ਤੋਂ ਵੱਡੀ ਕੁਆਲਿਟੀ ਕੀ ਹੁੰਦੀ ਹੈ ਉਹਦੇ ਵਿੱਚ ਸਾਇੰਸ ਹੀ ਹੁੰਦਾ ਟੀਰਜ ਪੇਸ਼ੈਂਸ ਪਰਸਵੀਰੈਂਸ ਉਹਨੇ ਮਨੁੱਖ ਡਾਕਟਰ ਐਸ ਟੂਰ ਮੇਨ ਕਾਮ ਅੰਡਰ ਆਲ ਸਰਕਮਸਟੈਂਸਸ ਮੈਂ ਐਸ ਡਾਕਟਰ जिथे हड़ आए थ मैं भी सेवा दी है जी बहुत सारे डॉक्टर ने दी है बोर्ड से जाके दी है जिसे कोई अर्थक आया उ जाके दी है जितने कोई मतलब लड़ाई वर्ग का माहौल से चाहे बॉर्डर से जितनी कोई उन्द काम रहते हैं डॉक्टर ने प्रवोक नहीं होना पेशेंट चिड़चिड़ा हो सकता डॉक्टर चिड़चिड़े नहीं हो सकता ठीक है जी कोई यह नहीं होया किटेंटी सर्विस देते औखे हालात में सर्विस दे रहे बॉडर से दे रहे बहुत औखे हालात दे रहे टेंपररी हस्पित बनाया उन्न हाल सहूलत नहीं हो सदी لیکن او مطلب اگر ਜੇ ਉਹਨਾਂ ਸਿਸਟ ਕਰਦੇ ਕਿ ਸਾਨੂੰ ਟ੍ਰੋਲੀ ਚ ਹੁਲਦੇ ਸੀ ਉੱਥੇ ਤੇ ਰਹੇ ਮਤਲਬ ਉਹਦੀ ਗੱਲ ਮੰਨ ਰਿਹਾ ਸੀ ਜੇ ਉਹਨਾਂ ਨੇ ਉਹਨਾਂ ਨੂੰ ਉਹਨਾਂ ਦੀ ਬੇਨਤੀ ਕਰਦੇ ਆ ਕਿ ਭਾਈ ਤੁਸੀਂ ਸਾਡੀ ਬੇਨਤੀ ਮੰਨ ਲਓ ਮੇਕ ਸ਼ੁਰ ਹਸਪੀਟਲ ਚ ਜਾ ਜਾ ਬੈਡ ਰਜਿੰਦਰਾ ਹਸਪਤਾਲ ਚ ਇਰਲੀ ਆਪਣਾ ਕਰਨੀ ਹੈ ਤੇ ਸਾਨੂੰ ਇੱਥੇ ਸਾਡੇ ਸਾਡੀ ਜਿੰਦਗੀ ਸਹਾਨ ਹੋ ਜੇਗੀ ਡਾਕਟਰਾਂ ਨੇ ਦੇਖੋ ਚਾਰ ਡਾਕਟਰਾਂ ਦਾ ਐਕਸੀਡੈਂਟ ਹੋ ਗਿਆ ਗੱਡੀ ਭੱਜ ਗਈ ਮਾਰ ਲਿਆ ਡਾਕਟਰ ਕਿਹੜੇ ਇਲਾਜ ਕਰਦੇ ਸੋ ਡਾਕਟਰਾਂ ਨੇ ਕਰੋਨਾ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਸਰਕਾਰੀ ਡਾਕਟਰਾਂ ਨੇ ਐਗਜ਼ੈਂਪਲਰੀ ਕੰਮ ਕੀਤਾ ਬਟ ਇੱਕ ਦੋ ਡਾਕਟਰ ਜਿਹੜੇ ਹੈਗੇ ਜਿਹੜੇ ਯੰਗ ਡਾਕਟਰ ਸਹਾਗੇ ਉਹ ਪੈਨਿਕ ਨਹੀਂ ਕਰਨਾ ਡਾਕਟਰ ਪੈਨਿਕ ਨਹੀਂ ਕਰ ਸਕਦਾ ਜੇ ਡਾਕਟਰ ਪੈਨਿਕ ਕਰ ਗਿਆ ਕੌਣ ਬਤਾਊਗਾ ਜੀ ਬ੍ਰੂਮਾਸ ਹੋ ਰਹੀਆਂ ਐਤੋਂ ਸਿਹਤ ਕਾਂਟੇ ਤੋਂ ਸ਼ੁਰੂ ਕੀਤੀ 10 ਡਿਸਟ੍ਰਿਕਟ ਹਸਪਤਾਲ ਹੈ ਤੁਹਾਡਾ ਤੁਹਾਡੇ ਜੀ ਜੇਰ ਕਿੰਨਾ ਅਤਾਜੀ ਬ੍ਰੂਮਾਸ ਹੋ ਰਹੀ ਹੈ ਕੀ ਹੋ ਰਹੀ ਹੈ ਤੁਸੀਂ ਦੱਸੋ ਪ੍ਰਭੂ ਹੋ ਰਹੀ ਹੈ ਬ੍ਰੂਮਾਸ ਕਾਲੇ ਕੋਈ ਸਿਸਟਮ ਬਦਲਣ ਦੀ ਟਾਈਮ ਲੱਗਦਾ ਜੀ ਸਰ ਸਾਹਿਬ ਆਪਣੀ ਜਿਹੜੀ ਜਿਹੜੀ ਪ੍ਰੋਬਲਮ ਜੋ ਹੈ ਨੀ ਅੱਗੇ ਨਾਲ ਕੱਟ ਰਹੀ ਹੈ ਜੀ ਇਹ ਟੂ ਹੈਵੀ ਟੂ ਹੈਵੀ ਬਿਚਵਾ ਹੈ ਜੀ ਨਵਾਂ ਹੈ ਜੀ ਸਰ ਸਾਹਿਬ ਕੋਣ ਸੁਣਦਾ ਸੁਣ ਲਓ ਮੇਰੀ ਗੱਲ ਇਹਨਾਂ ਦੀ ਗੱਲ ਦਾ ਜਵਾਬ ਸੁਣ ਲਓ ਲੁਧਿਆਣੇ ਦੇ ਵਿੱਚ ਵੀ ਖਤਮ ਕਰਦੇ ਜੀ ਦਿਲੰਦਰ ਸ਼ਿਕਾਇਤ ਕਰ ਰਹੇ ਐਸੇ ਵੀ ਘਟ ਗਿਆ ਜੀ ਬਹੁਤ ਜ਼ਿਆਦਾ ਘਟ ਗਿਆ ਕੁੱਤਿਆਂ ਦੀ ਵੀ ਆ ਗਈ ਸਮੱਸਿਆ ਉਹ ਵੀ ਕਰ ਰਹੇ ਆ ਜੀ ਉਹ ਵੀ ਕਰ ਰਹੇ ਆ ਉਹ ਵੀ ਕਰ ਰਹੇ ਆ ਸਾਰਾ ਕੁਝ ਕਰ ਰਹੇ ਆ ਇਹ ਕੁੱਤਿਆਂ ਦੀਆਂ ਚੂਹਿਆਂ ਦੀਆਂ ਪ੍ਰੋਬਲਮ ਜਿਹੜੇ ਕਾਂਗਰਸ ਬੀਜੇਪੀ ਕਾਲੀ ਸਾਡੇ ਤੇ ਕਹਿੰਦੇ ਆਪ ਆਪਣੀ ਪੀਡਬਲਡ ਤੇ ਜਾਈ ਨਹੀਂ ਬੱਜੀ ਸ਼ੇਰ ਉਹ ਕਹਿੰਦੇ ਜੀ ਕੋਲੇ ਹਸਪੀਟਲ ਵੀ ਜਿਹੜਾ ਡੈਟਰਾ ਹੈ ਮੇਰੇ ਕੋਲ ਇੱਕ ਬੰਦਾ ਹੈਗਾ ਡਾਇਰੈਕਟਰ ਦੇਖੋ ਇੱਕ ਕਹਿੰਦੇ ਜੀ ਮੇਰੇ ਕੋਲ 10 ਬੰਦੇ ਨੇ ਮੇਰੀ ਗੱਲ ਸੁਣੋ ਤਾਂ ਬੰਦਾ ਤੁਹਾਨੂੰ ਕੀ ਕਹਿੰਦਾ ਜੀ ਉਹਨਾਂ ਦੀ ਸਾਰੀ ਟੀਮਾਈ ਬੈਠੀ ਆ ਇਹ ਪੀਡਬਲਡ ਇਲੈਕਟ੍ਰੀਕਲ ਹੈ ਜੀ ਅਸੀਂ ਤੁਸੀਂ ਇਹ ਹਰ ਸਾਲ ਦੇ ਵਿੱਚ ਮੈਂ ਜਦੋਂ ਆਇਆ ਨਾ ਜੀ ਮੇਰੇ ਕੋਲ ਸਪੋਸ ਇੱਥੇ ਤੁਹਾਨੂੰ ਪਤਾ ਹੋਣਾ ਸ਼ਾਇਦ ਕਿ ਜਿਹੜਾ ਇੱਕ ਹੈਂਡੀਕੈਪਟਲ ਸਰਟੀਫਿਕੇਟ ਬਣਦਾ ਨਾ ਫਿਜ਼ੀਕਲ ਦਾ ਬਣਦਾ ਜਿਵੇਂ ਮੈਟਰ ਹੈਂਡੀਕੈਪਟਲ ਨਹੀਂ ਬਣਦਾ ਜਿੰਨਾ ਕਿ ਜੀ ਕਿਉਂ ਨਹੀਂ ਬਣਦਾ ਕਹਿੰਦੇ ਸਾਡੇ ਕੋਲ ਸਾਈਕੋਲੋਜਿਸ ਨਹੀਂ ਆ ਮੈਂ ਹੋਰ ਆਖ ਕੇ ਦਿੱਤੇ ਇਹਨਾਂ ਨੇ ਕਹਿੰਦੇ ਇੱਥੇ ਜਿਹੜੇ ਸਾਡੇ ਆਪਣੇ ਸਾਡੇ ਕੋਲ ਸਪੈਸ਼ਲਿਸਟ ਨਹੀਂ ਆ ਹੋਰ ਆਖ ਕੇ ਦਿੱਤੇ ਜੀ ਇਹ ਕਹਿੰਦੇ ਸਾਡੇ ਕੋਲ ਕੌਗਮਾ ਇਹਨਾਂ ਨੂੰ ਪੁੱਛਦਾ ਡਾਕਟਰ ਨੂੰ ਪੁੱਛਦਾ ਮੈਂ ਸਾਡੇ ਨੂੰ ਹੀ ਪੁੱਛਦਾ ਮੈਂ ਤਾਂ ਸੋਭੇ ਤੁਹਾਨੂੰ ਕੀਤਾ ਜੀ ਤਾਂ ਉਹਦੇ ਮਾਂ ਗਿਆ ਸੀ ਮਾਨ ਸਰਕਾਰ ਕਮਿਟਿਡ ਹੈ ਤੁਹਾਨੂੰ ਵਰਲਡ ਅਜੀਤ ਅਜੀਤ ਮਹਾਰਾਜ ਦੇ ਵਿੱਚ ਇੱਕ ਹਸਪਤਾਲ ਬਣਾਇਆ ਜੀ ਪੰਜਾਬ ਇੰਸਟੀਚਿਊਟ ਆਫ ਲਿਵਰ ਐਂਡ ਬਿਲੀਰੀ ਸਾਇੰਸਿਸ ਕਿਸੇ ਵੀ ਪ੍ਰਾਈਵੇਟ ਹਸਪਤਾਲ ਤੋਂ ਵੈਤਰ ਕੋਮਟਾ ਜੀ ਦਾ ਆਪਣਾ ਹਸਪਤਾਲ ਹੈ ਸਾਡੇ ਕੋਲ ਸਾਰਾ ਅਸੀਂ ਇਸ ਹਸਪਤਾਲ ਨੂੰ ਪੀਜੀ ਦਾ ਲੈਵਲ ਤੇ ਲੈ ਕੇ ਜਾਣਾ ਇਹਨੂੰ ਪੋਸਟ ਗ੍ਰੈਜੂਏਟ ਟੀਚਰ ਸਟੈਂਡਿੰਗ ਇੰਸਟੀਚਿਊਟ ਬਣਾਣਾ ਡਾਕਟਰ ਨੂੰ ਸਹੂਲਤ ਦੇ ਰਿਹਾ ਜੀ ਡਾਕਟਰਾਂ ਨੇ ਪੀਸੀਐਮਸ ਨਾਲ ਅਸੀਂ ਉਹਨਾਂ ਨੂੰ ਜੋ ਉਹਨਾਂ ਦੀ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਕਹਿੰਦੇ ਤੁਸੀਂ ਕੰਮ ਕਰੋ ਤੁਹਾਨੂੰ ਕਹਿੰਦੇ ਆ ਚਾਹੀਦਾ ਮੈਂ ਕਹਾਂ ਲਾਓ ਚੱਕੋ ਤਰੋ ਕੰਮ ਕਰੋ ਮੈਂ ਡਾਕਟਰ ਨੂੰ ਇੱਕੋ ਗੱਲ ਕਹਿਣਾ ਹੈ ਕਿ ਉਹਨਾਂ ਨੇ ਸਾਨੂੰ ਦੱਸਣਾ ਜੋ ਉਹਨਾਂ ਦੀ ਰਿਕੁਆਇਰਮੈਂਟ ਹੈ ਜੋ ਇਹਨਾਂ ਨੂੰ ਚਾਹੀਦਾ ਸੀ ਲੈ ਕੇ ਆ ਕੇ ਰਹਿਣਾ ਕੋਈ ਕਿਸੇ ਕਿਸਮ ਦੀ ਹਕਸਰ ਨਹੀਂ ਕਰਦਾ ਕਿ ਮਾਰ ਸਰਕਾਰ ਦੀ ਸਾਡੇ ਮੁੱਖ ਮੰਤਰੀ ਦੀ ਸਾਡੇ ਨੈਸ਼ਨਲ ਕਨਸੀਲ ਦੀ ਬਿਲਕੁਲ ਕਲੀਅਰ ਹੈ ਜੀ ਸਾਡੀ ਹੈਲਥ ਸਾਡੀ ਪਹਿਲੀ ਪ੍ਰਾਇਰੀਟੀ ਹੈ ਅਸੀਂ ਸਾਰਾ ਕੁਝ ਪ੍ਰੋਵਾਈਡ ਕਰਾਂਗੇ ਅਸੀਂ ਇਹਨਾਂ ਦਾ ਜਿਹੜਾ ਸਭੀ ਚਾਰੋਂ ਬਿਲਕੁਲ ਦਿੱਤਾ ਸੀ ਜਿਹੜੀ ਸਾਡੀ ਸੈਕੰਡਰੀ ਕੇਅਰ ਆ ਉਹਦੇ ਵਿੱਚ ਤੁਸੀਂ ਵੇਰੀਏਸ਼ਨ ਦੇਖੋ ਤੁਸੀਂ ਮਾਤਾ ਚਲੇ ਹਸਪਤਾਲ ਤੁਸੀਂ ਜਾਣਦੇ ਹੋ ਦੇਰਦੀਆਂ ਲੋਕਾਂ ਨੂੰ ਦਵਾਈਆਂ ਏ ਦੀਜ਼ ਆਰ ਐਡਮਿਨਿਸਟ੍ਰੇਟਿਵ ਇਸ਼ੂਸ ਸਾਡੇ ਸਾਰੇ ਬੈਠੇ ਆ ਅਸੀਂ ਬਹੁਤ ਇਸ ਨੂੰ ਸੀਰੀਅਸਲੀ ਲੈ ਰਹੇ ਆ ਇਹਨਾਂ ਨੂੰ ਕਿਹਾ ਵੀ ਉਹ ਪੇਸ਼ੈਂਟ ਟੇਟਰ ਦੇ ਵਿੱਚ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਵੀ ਇਹ ਪ੍ਰੈਸੈਂਟੇਟ ਦੇ ਬਾਅਦ ਬੰਦੇ ਕਿਉਂ ਖੜੇ ਆ ਕਹਿੰਦੇ ਸੀ ਜਨ ਹਸਪੀਟਲ ਤੋਂ ਦਵਾਈ ਮੰਗਾਣੀ ਹੁੰਦੀ ਆ ਤੇ ਉਹਦਾ ਟੈਂਡਰ ਲੈ ਕੇ ਜਾਂਦਾ ਨਾ ਕਰਨਾ ਇਹਦੇ ਵਾਸਤੇ ਸਟਾਫ ਆਖਦਾ ਕਿ ਜੇ ਦਵਾਈ ਲੈ ਕੇ ਸਿੱਧੀ ਜਾਂਦਰ ਪੇਸ਼ੈਂਟ ਦੇ ਫੈਮਿਲੀ ਨੂੰ ਬਿਠਾਓ ਪਾਣੀ ਪਿਲਾਓ ਚਾਹ ਪਿਲਾਓ ਇੱਥੇ ਆ ਜਾਾਂਗੇ ਅਸੀਂ ਉਹ ਤੁਹਾਡੇ ਸਾਹਮਣੇ ਬਣਦਾ ਪਿਆ ਨਾ ਪੇਸ਼ੈਂਟ ਸਿਫਿਟੇਸ਼ਨ ਸੈਂਟਰ ਤੇ ਸਿੱਧੇ ਕਰਨ ਨੂੰ ਉੱਥੇ ਬਣਾਵਾਂਗੇ ਜੀ ਵੀਆਪੀ ਰਿਪ

ਨੂੰ ਬੈਟਰ ਡਾਕਟਰ ਬਣਾਣਾ ਬੈਟਰ ਨਰਸ ਬਣਾਣਾ ਅਸੀਂ ਸਾਰੇ ਜਿੰਨੇ ਸਾਡੇ ਡਾਕਟਰ ਸਾਡੇ ਬੱਚਿਆਂ ਨੂੰ ਸਮਝਾਵਾਂਗੇ ਵੀਰ ਡੀਲ ਤੇ ਸਾਡੇ ਬੱਚੇ ਅਸੀਂ ਉਹ ਅਸੀਂ ਉਹਨਾਂ ਨੂੰ ਕਲੀਨਿਕਲ ਸਕਿਲਸ ਵੀ ਸਿਖਾਵਾਂਗੇ ਔਰ ਉਹਨਾਂ ਨੂੰ ਜਿਹੜਾ ਸਾਈਕੋਲੋਜੀਕਲੀ ਵੀ ਪ੍ਰਪੇਅਰ ਕਰਾਂਗੇ ਟੂ ਵਰਕ ਹਾਊ ਟੂ ਵਰਕ ਅੰਡਰ ਪ੍ਰੈਸ਼ਰ ਸਿਚੁਏਸ਼ਨਸ ਨਾਊ ਟੂ ਡੈਟ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز